ਮੇਰਾ ਨੰਦਲਪੀਰ ਕੋ ਕਾਨੂੰਮਨ ਰੋੜ ਤੇ ਅਰੇ ਇੰਨੇ ਆਹੀਂ ਦੋ ਦਿਨ ਬਾਰਿਸ਼ ਸੀ ਕਿੱਥੇ ਗਏ ਅਸੀਂ ਰਾਜਸਥਾਨ ਗਏ ਸੀ ਕਿਸ ਲਈ ਬੇਟੇ ਦੀ ਤਰੀਫ ਸੀ ਸਾਡੀ ਦੀ ਤਰੀਫ ਸੀ ਨਾਲ ਅੱਛਾ ਸਵੇਰੇ 7:00 ਵਜੇ ਆ ਜਾਂਦੇ ਹੁੰਦੇ ਹੁੰਦੇ ਨੂੰ ਸੋਰੀ ਹੋਈ ਗਿਆ ਔਸਾਨ ਬਹੁਤ ਹੋ ਗਿਆ ਨੁਕਸਾਨ ਬੱਚੀ ਤੋਂ 30 ਟੋਲੇ ਤੇ ਸੋਨਾ ਆ ਅੱਛਾ 25 ਟੋਲੇ ਸੋਨਾ ਆ ਜੀ ਕਿਲੋ ਗ੍ਰੇਡ ਗੇੜ ਚੰਦੀ ਆ। ਤਿੰਨ ਘੜੀਆਂ ਨੇ ਬਾਹਰ ਦੀਆਂ ਲੇਡੀਜ਼। ਹਮ 1000 ਪਾਉਂਡ। 2 1000 ਪਾਉਂਡ ਆ। ਹਮ 2 ਜਿਹੜੀਆਂ ਮੈਂ ਜਾਇੰਟਸ ਘੜੀਆਂ ਨੇ ਬਾਹਰ ਦੀਆਂ। ਹਮ ਤੇ ਦੋ ਇੱਧਰ ਦੀਆਂ। ਹਮ ਇੱਕ ਮੋਬਾਈਲ ਸਾਡੇ ਰਿਟਾਇਰਮੈਂਟ ਤੇ ਮਿਲਿਆ ਸੀ। ਮੈਂ ਹੈਲਥ ਡਿਪਾਰਟਮੈਂਟ ਚੋਂ ਮੇਰੇ ਹਸਪੀਟਲ ਵੀ। ਠੀਕ ਹੈ। ਤੇ ਇੱਕ ਮੋਬਾਈਲ ਇੱਕ ਮੋਬਾਈਲ ਆ। ਇਹ ਇੱਕ ਚਾਂਦੀ ਦੀ ਬ੍ਰੇਕਆ। 100 ਗ੍ਰਾਮ ਦੀ। ਸੱਬਲ ਨਾਲੀ ਤੋੜੀਆਂ ਹੋਣਗੀਆਂ ਹੁਣ ਆਪਾਂ ਤੇ ਇੱਥੇ ਨਹੀਂ 7:30 ਵਜੇ ਤਸਵੀਰਾਂ ਆਏ ਆ। ਹਮਮ। ਸਵੇਕ ਗੀ ਆ। ਮੌਕਾ ਦੇਖ ਗੀ ਆ ਵੇਖੋ ਹੁਣ ਕੀ ਕਰਦੇ ਆ। ਬੋਤਰਾਜ। ਬਸ ਇਹਨਾਂ ਕਿਤੇ ਆਊਟ ਆਫ ਸਟੇਸ਼ਨ ਗਏ ਦਹੀਂ। ਰਾਜਸਥਾਨ ਸਾਈਡੋਂ ਤੇ ਉਹ 25 ਤਰੀਕ ਨੂੰ ਗਏ ਤੇ 27 ਨੂੰ ਜਦੋਂ ਵਾਪਸ ਆਏ ਤੇ ਜਦੋਂ 7:30 ਵਜੇ ਘਰ ਪਹੁੰਚੇ ਤੇ ਉਦੋਂ ਬਾਰਦਲ ਜੰਦਾਰ ਤੋਂ ਟੁੱਟਾ ਹੀ ਉਹਦਾ ਅੱਗੇ ਗੇਟ ਵੀ ਥੋੜਾ ਜਿਹਾ ਤੋੜਿਆ ਹੋਇਆ ਥਾ ਇਹਨਾਂ ਨੇ। ਬਾਰ ਦਾ ਜਦੋਂ ਅੰਦਰ ਬڑے ਤੇ ਅਲਮਾਰੀਆਂ ਵੀ ਕਮਰੇ ਦੀ ਜਿਹੜੀ ਸਟੋਰ ਦੀ ਹੈ ਉਹ ਵੀ ਖੁੱਲੀਆਂ ਪਈ ਸਾਰਾ ਸਮਾਨ ਇੱਧਰ ਤੇ ਫਿੱਲ ਰਿਆ ਜਦੋਂ ਚੱਕ ਕੀਤਾ ਤਾਂ ਉਹਦੇ ਵਿੱਚ ਕਾਫੀ ਸਮਾਨ ਚਾਂਦੀ ਰੱਖਿਆ ਦਾ ਨੁਕਸਾਨ ਕਰਕੇ ਚਲੀ ਗਿਆ ਜਿਹਦੇ ਵਿੱਚ ਜਿਹਦੇ ਵਿੱਚ ਸੋਨੇ ਦੇ ਜੀਵਰਾਤ ਦੇ ਕੁਝ ਗਹਿਣੇ ਚੂੜੀਆਂ ਛਾਪਾਂ ਕੋਈ 20 20 22 ਤੋਲੇ ਸੋਨਾ ਹੈ ਜਿਹੜਾ ਤੇ ਕੋਈ 2 ਕਿਲੋ ਚਾਂਦੀ ਦੇ ਹੀ ਜੀਵਰਾਤ ਦੇ ਕੀ ਜਦ ਦੀ ਪੁਸ਼ਤੀ ਚਲਦੇ ਆਏ ਰੋਹੀ ਸੀ ਤੇ 1000 ਪਾਉਂਡ ਸੀ ਕੋਈ 4 ਲੱਖ ਰੁਪਏ ਅੰਦਾ ਅੰਦਾ ਕਿਤੇ ਸੀ ਛੜਾ ਲੈ ਇੱਕ ਮੋਬਾਈਲ ਸੀ ਰੈਡਮੀ ਦਾ 5G ਉਹ ਚੱਲ ਗਏ ਬੋਲੋ ਜੇ ਭਰੋ ਤਾਲਾ ਤੋੜ ਕੇ ਬਸ ਉਹ ਸੱਬਲ ਸੱਬਲ ਦੇ ਨਾਲ ਤੇ ਅੰਦਰ ਆ ਗਏ ਤੇ ਅੰਦਰ ਆਣ ਕੇ ਫਿਰ ਉਹਨਾਂ ਨੇ ਜਿਹੜੀਆਂ ਅਲਮਾਰੀਆਂ ਤੋੜ ਤਾੜ ਕੇ ਤੇ ਵਿੱਚੋਂ ਸਮਾਨ ਕੱਢ ਕੇ ਲੈ ਗਏ ਉਹਨਾਂ ਦੀ ਦਰਜ ਕਰਾਈ ਐਫ ਆਈ ਆਰ ਉਹ ਕਹਿੰਦੇ ਜੋ ਵੀ ਸਾਡੇ ਕੋਲ ਬੰਦੀ ਕਾਰਵਾਈ ਅਸੀਂ ਕਰਾਂਗੇ ਕਿਉਂ ਕੈਮਰੇ ਕੰਪਰੀਚਾ ਸਰਚ ਕਰਦੇ ਦੇ ਦੇਖਣ ਲਈ ਜੇ ਸਾਨੂੰ ਜੀ ਬੋਧਰਾਜ ਸਿੰਘ ਪੁੱਤਰ ਹਰੀ ਜੀ ਨੇ ਕਾਨੂਮਾ ਰੋਡ ਤੇ ਉਹਨਾਂ ਵੱਲੋਂ ਇਤਲਾਹ ਮਿਲੀ ਆ ਕਿ ਉਹ ਆਪਣੇ 25 ਤਰੀਕ ਨੂੰ ਘਰੋਂ ਗਏ ਸੀ ਕਿਸੇ ਕੇਸ ਦੇ ਸਬੰਧ ਚ ਤੇ ਅੱਜ ਜਦੋਂ ਸਵੇਰੀ ਆਏ ਤੇ ਉਹਨਾਂ ਆ ਕੇ ਦੇਖਿਆ ਵੀ ਉਹਨਾਂ ਦਾ ਗੇਟ ਦਾ ਦਰਵਾਜ਼ਾ ਟੁੱਟਾ ਸੀਗਾ ਤੇ ਉਹ ਇਤਲਾਹ ਮਿਲੀ ਆ ਜੀ ਬਾਕੀ ਕਾਰਵਾਈ ਕਰਨਗੇ ਕਾਨੂੰਨੀ ਨੁਕਸਾਨ ਜੀ ਉਹ ਚੈੱਕ ਕਰਦੇ ਪਏ ਨੇ ਜੀ ਉਹ ਸਬੰਧੀ ਉਹ ਬਾਅਦ ਚ ਡਿਟੇਲ ਦੇਣਗੇ ਤੇ ਘਰੇਲੂ ਸਮਾਨ ਉਹਨਾਂ ਦਾ ਜਿੱਦਾਂ ਇਹਦੇ ਗੈਨਕ ਵਗੈਰਾ ਦੱਸ ਰਹੇ ਨੇ ਬਾਕੀ ਉਹ ਕਹਿੰਦੇ ਸੀ ਵੈਰੀਫਾਈ ਕਰਕੇ ਲਿਸਟ ਦੇਣਾ ਸੀ ਸੀਸੀਟੀਵੀ ਹੋਣ ਅਸੀਂ ਜਾ ਕੇ ਚੈੱਕ ਕਰਾਂਗੇ ਜੀ